ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਜਿੱਥੇ ਪੂਰੇ ਦੇਸ਼ ਭਰ ਵਿੱਚ ਡੀਸੀ ਅਤੇ ਐਸਐਸਪੀ ਆਫਿਸਾਂ ਦੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਉੱਥੇ ਹੀ ਪਟਿਆਲਾ ਦੇ Deputy commissioner ਆਫਿਸ ਦੇ ਬਾਹਰ ਵੀ ਕਿਸਾਨ ਜਥੇਬੰਦੀਆਂ ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਮਨਜੀਤ ਸਿੰਘ ਨਿਆਲ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ ਨੇ ਦੱਸਿਆ ਹੈ ਕਿ ਯੂਪੀ ਦੇ ਲਖੀਮਪੁਰ ਵਿੱਚ ਹਾਦਸਾ ਜੋ ਵਾਪਰਿਆ ਹੈ, ਇਹ ਇੱਕ ਕਾਨੂੰਨ ਤੇ ਨਿਆਂ ਪ੍ਰਣਾਲੀ ਤੇ ਵੱਡਾ ਸਵਾਲੀਆ ਨਿਸ਼ਾਨ ਖੜਾ ਹੋ ਗਿਆ ਹੈ।
ਵੀਰ ਜੀ, ਕੀ ਨਾਮ ਹੈ, ਕੀ ਅਹੁਦਾ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਨਿਆਲ, ਜ਼ਿਲ੍ਹਾ ਪਟਿਆਲਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ।
ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਕਿਹੜੇ ਕਾਰਨਾਂ ਕਰਕੇ ਕੀਤਾ ਜਾ ਰਿਹਾ?
ਅੱਜ ਦਾ ਜਿਹੜਾ ਇਹ ਪ੍ਰੋਟੈਸਟ ਹੈ, ਜਿਹੜੀ ਲਖੀਮਪੁਰ ਖੀਰੀ ਦੇ ਵਿੱਚ ਯੂਪੀ ਦੇ ਵਿੱਚ ਕੱਲ ਘਟਨਾ ਵਾਪਰੀ ਹੈ, ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਗੱਡੀ ਚੜ੍ਹਾ ਕੇ ਗੋਲੀਆਂ ਚਲਾ ਕੇ ਸ਼ਹੀਦ ਕੀਤੇ ਨੇ, ਉਸ ਦੇ ਰੋਸ ਵਜੋਂ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਪੂਰੇ ਦੇਸ਼ ਦੇ ਵਿੱਚ ਡੀਸੀ ਦਫ਼ਤਰ, ਐਸਡੀਐਮਾਂ ਨੂੰ ਉਹਨਾਂ ਨੂੰ ਮੰਗ ਪੱਤਰ ਸੌਂਪ ਕੇ ਰਾਸ਼ਟਰਪਤੀ ਦੇ ਨਾਂ ਕਿ ਉਸ ਬੀਜੇਪੀ ਦੇ ਚਾਂਭਲੇ ਹੋਏ ਜਾਂ ਗੁੰਡੇ ਮੁੰਡੇ ਨੂੰ ਪੂਰੀ ਤੇ ਉਹਦੇ ਬਾਪ ਨੂੰ ਸਖਤ ਸਜ਼ਾ ਦੇ ਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਸਿੱਟ ਕੇ ਉਹਦੇ ਤੋਂ ਅਸਤੀਫਾ ਲੈ ਕੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ ਕਿ ਸਾਡੇ ਲੋਕ ਜਿਹੜੇ ਸ਼ਾਂਤਮਈ ਪ੍ਰੋਟੈਸਟ ਕਰਦੇ ਨੇ, ਉਹਨਾਂ ਨੂੰ ਪੂਰੇ ਅਧਿਕਾਰ ਨੇ। ਸ਼ਾਂਤਮਈ ਪ੍ਰੋਟੈਸਟ ਕਰਦਿਆਂ ਦੇ ਇਸ ਤਰ੍ਹਾਂ ਦੇ ਹਮਲੇ ਕਰਨਾ ਦੇਸ਼ ਵਾਸਤੇ ਘਾਤਕ ਨੇ। ਇੱਥੋਂ ਦੀ ਬੀਜੇਪੀ ਸਰਕਾਰ ਇਸ ਘੋਲ ਨੂੰ ਹਿੰਸਕ ਬਣਾਉਣਾ ਚਾਹੁੰਦੀ ਹੈ, ਪਰ ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਜਾਣਦੇ ਹਾਂ ਤੇ ਅਸੀਂ ਸ਼ਾਂਤਮਈ ਤਰੀਕੇ ਨਾਲ ਇਹ ਪ੍ਰੋਟੈਸਟ ਕਰਾਂਗੇ।
ਨਿਆਲ ਸਾਹਿਬ, ਖੱਟੜ ਸਾਹਿਬ ਦਾ ਜਿਹੜਾ ਬਿਆਨ ਆਇਆ ਡੰਡੇ ਦਾ ਇਸਤੇਮਾਲ ਕਰਨ ਨੂੰ, ਕੀ ਮੰਨਦੇ ਹੋ?
ਦੇਖੋ, ਜਿਹੜਾ ਖੱਟਰ ਸਾਹਿਬ ਦਾ ਬਿਆਨ ਆ, ਉਹ ਬੇਤੁਕੇ ਬਿਆਨ ਨੇ। ਕੋਈ ਉਹ ਹਿੰਸਕ ਕਰਨਾ ਚਾਹੁੰਦੇ ਨੇ। ਬੀਜੇਪੀ ਦੇ ਜ਼ਿੰਮੇਵਾਰ ਇੱਕ ਹਰਿਆਣੇ ਸੂਬੇ ਦੇ ਮੁੱਖ ਮੰਤਰੀ ਨੇ ਐਵੇਂ ਦੇ ਬਿਆਨ ਦੇਣੇ, ਕੋਈ ਉਹਨਾਂ ਦੀ ਸਮਝ 'ਚ ਫਰਕ ਹੈ। ਜੇ ਕੋਈ ਐਵੇਂ ਦੇ ਬਿਆਨ ਦੇ ਕੇ ਘੋਲ ਨੂੰ ਹਿੰਸਕ ਬਣਾਉਣਾ ਚਾਹੁੰਦੇ ਨੇ, ਪਰ ਇਹ ਲੋਕ ਹਿੰਸਕ ਨਹੀਂ ਹੋਣਗੇ। ਇਹ ਕਿਰਤ ਕਰਨ ਵਾਲੇ ਮਿਹਨਤਕਸ਼ ਲੋਕ ਨੇ, ਸ਼ਾਂਤਮਈ ਤਰੀਕੇ ਨਾਲ ਹੀ ਲੜਨਗੇ। ਕੇਂਦਰ ਖੱਟਰ ਸਰਕਾਰ ਜੋ ਇਹ ਬਿਆਨ ਦਿੰਦੀ ਹੈ, ਇਹ ਬੇਤੁਕੇ ਨੇ, ਉਹ ਘੋਲ ਨੂੰ ਖਰਾਬ ਕਰਨਾ ਚਾਹੁੰਦੇ ਨੇ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਕੋਈ ਮੰਗਾਂ ਵੀ ਰੱਖੀਆਂ ਗਈਆਂ ਨੇ?
ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀਆਂ ਚਾਰ ਮੰਗਾਂ ਰੱਖੀਆਂ ਨੇ, ਇਹਨਾਂ ਦੇ ਪਰਿਵਾਰਾਂ ਨੂੰ ਕਰੋੜ ਰੁਪਏ ਦਾ ਮਾਲੀ ਸਹਾਇਤਾ, ਕਰਜ਼ੇ ਮਾਫ ਤੇ ਪਰਿਵਾਰ ਦੇ ਜੀ ਨੂੰ ਸਰਕਾਰੀ ਨੌਕਰੀ, ਤੇ ਉਹ ਜਿਹੜੇ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਸਖਤ ਸਜ਼ਾਵਾਂ ਮੌਕੇ ਤੇ ਦਿੱਤੀਆਂ ਜਾਣ। ਇਹ ਸੰਯੁਕਤ ਮੋਰਚੇ ਵੱਲੋਂ ਜਿਹੜੀਆਂ ਮੰਗਾਂ ਨੇ, ਇਹਨਾਂ ਨੂੰ ਲੈ ਕੇ ਪ੍ਰਦਰਸ਼ਨ ਜਾਰੀ ਨੇ।
ਕਦੋਂ ਤੱਕ ਮੰਗਾਂ ਮੰਨੀਆਂ ਜਾਣ ਦੀ ਉਮੀਦ ਹੈ?
ਇਹ ਦੇਖੋ, ਘੋਲ ਲੰਮਾ ਚੱਲ ਸਕਦੇ ਨੇ, ਸੰਘਰਸ਼ ਕੀਤੇ ਜਾ ਸਕਦੇ ਨੇ ਲੰਮੇ, ਕਿਉਂਕਿ ਯੂਪੀ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਸੈਂਟਰ 'ਚ ਬੀਜੇਪੀ ਦੀ ਸਰਕਾਰ ਹੈ। ਬੀਜੇਪੀ ਦੇ ਮੰਤਰੀ ਦੇ ਮੁੰਡੇ ਨੇ ਘਟਨਾ ਨੂੰ ਅੰਜਾਮ ਦਿੱਤਾ, ਪਰ ਜਦੋਂ ਤੱਕ ਸਜ਼ਾਵਾਂ ਉਹਨਾਂ ਨੂੰ ਹੁੰਦੀਆਂ ਨਹੀਂ, ਸਜ਼ਾ ਨਹੀਂ ਮਿਲਦੀ, ਉਦੋਂ ਤੱਕ ਇਹ ਪ੍ਰੋਟੈਸਟ ਜਾਰੀ ਰਹਿਣਗੇ।
Bureau report, SMZ Punjab.